ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸ਼ਮਸ਼ਾਨ ਦੀ ਚੜ੍ਹਾਈ ਕਰਾ ਦਿੱਤੀ ਜਾਂਦੀ ਹੈ। ਜਿੱਦਾਂ ਕਿ ਕੋਈ ਵੀ ਕਿਸੇ ਵੀ ਪਰਿਵਾਰ ਦੇ ਉੱਤੇ, ਘਰ ਪਰਿਵਾਰ ਦੇ ਉੱਤੇ ਸ਼ਮਸ਼ਾਨ ਦੀ ਚੜ੍ਹਾਈ ਕੀਤੀ ਜਾਂਦੀ ਹੈ। ਜਦੋਂ ਸ਼ਮਸ਼ਾਨ ਚੜ੍ਹਾ ਦਿੱਤਾ ਜਾਂਦਾ ਆ, ਉਹਦੇ ਨਾਲ ਇੱਕ ਚੀਜ਼ਾਂ ਨਹੀਂ, ਅਣਗਿਣਤ ਚੀਜ਼ਾਂ ਜਿਹਨੂੰ ਕਹਿ ਲਓ ਕਿ ਆ ਜਾਂਦੀਆਂ। ਔਰ ਅਣਗਿਣਤ ਚੀਜ਼ਾਂ ਦੇ ਵਿੱਚ ਜਦੋਂ ਇੰਨਾ ਸ਼ਮਸ਼ਾਨ ਚੜ੍ਹਾਇਆ ਜਾਂਦਾ ਤਾਂ ਬੰਦਾ ਜਿਹੜਾ ਘਰ ਦੇ ਵਿੱਚ ਬਚਣਾ ਬਹੁਤ ਮੁਸ਼ਕਿਲ ਹੋ ਜਾਂਦਾ, ਬਹੁਤ ਦੁੱਭਰ ਕਰ ਦਿੰਦਾ। ਅਤੇ ਇਸ ਵੀਡੀਓ 'ਚ ਪੂਰੀ ਗੱਲਬਾਤ ਦੱਸਾਂਗੇ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਣਗੀਆਂ। ਦੋਸਤੋ, ਨੋਟੀਫਿਕੇਸ਼ਨ ਤੇ ਆਲ ਬਟਨ ਦਾ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਪੂਰੀਆਂ ਮਿਲਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜਿਹੜਾ ਸ਼ਮਸ਼ਾਨ ਚੜ੍ਹਾਉਣ ਦੀ ਜਿਹੜਾ ਜਦੋਂ ਸ਼ਮਸ਼ਾਨ ਚੜ੍ਹਾਇਆ ਜਾਂਦਾ, ਪੂਰਾ ਸ਼ਮਸ਼ਾਨ ਚੜ੍ਹਾ ਦਿੱਤਾ ਜਾਂਦਾ, ਉਸ ਘਰ ਪਰਿਵਾਰ ਦਾ ਕੀ ਹਾਲ ਹੁੰਦਾ। ਉਹ ਘਰ ਪਰਿਵਾਰ ਇੰਨਾ ਕੁ ਬੱਤਰ ਹੋ ਜਾਂਦਾ, ਇੰਨਾ ਕੁ ਬੁਰਾ ਹਾਲ ਹੋ ਜਾਂਦਾ ਜਿਹਦੇ ਵਿੱਚ ਕੋਈ ਜਿਹਦੀ ਤੁਲਨਾ ਵੀ ਨਹੀਂ ਕਰ ਸਕਦਾ ਕੋਈ। ਸ਼ਮਸ਼ਾਨ ਚੜ੍ਹਾਈ ਦੇ ਵਿੱਚ ਹੁੰਦਾ ਕੀ ਹੈ, ਉਹਦੇ ਵਿੱਚ ਪ੍ਰੇਤ ਲਗਾਏ ਜਾਂਦੇ ਆ, ਮਸਾਣੀਆਂ ਜਿਹੜੀਆਂ ਹੁੰਦੀਆਂ ਉਹ ਲਗਾਈਆਂ ਜਾਂਦੀਆਂ, ਠੀਕ ਹੈ। ਬਹੁਤ ਬੜੀਆਂ ਐਨਰਜੀਆਂ ਜਿਹਦੇ ਵਿੱਚ ਜਿੰਨਾ ਵੀ ਸ਼ਮਸ਼ਾਨ ਦੇ ਵਿੱਚ ਕਈ ਵਾਰ ਕੋਈ ਘੋਰੀ ਲਾ ਦਿੰਦਾ, ਸ਼ਮਸ਼ਾਨ ਦਾ ਅਘੋਰੀ ਜਿਹਨੂੰ ਅਸੀਂ ਕਹਿੰਦੇ ਹਾਂ। ਸੋ ਇਹਨਾਂ ਜਿੰਨੀਆਂ ਵੀ ਚੀਜ਼ਾਂ ਨੂੰ ਆਪਾਂ ਜਦੋਂ ਚੜ੍ਹਾਈ ਕਰਾ ਦਿੰਦਾ ਕੋਈ ਨਾ ਕੋਈ, ਫਿਰ ਉਹ ਜਿਹੜਾ ਬੰਦਾ ਜਿਹਦੇ 'ਤੇ ਚੜ੍ਹਾਈ ਕੀਤੀ ਜਾਂਦੀ ਉਹ ਬੰਦੇ ਦਾ ਮੁਸ਼ਕਿਲ ਹੈ ਬਚਣਾ, ਬਹੁਤ ਮੁਸ਼ਕਿਲ ਹੋ ਜਾਂਦਾ, ਬਹੁਤ ਜ਼ਿਆਦਾ ਜਿਹੜੇ ਚਾਂਸ ਹੁੰਦੇ ਆ ਘੱਟ ਹੁੰਦੇ ਆ ਬਚਣ ਦੇ। ਕਿਉਂ ਕਰਕੇ ਇਹਦੇ ਵਿੱਚ ਜੇ ਤਾਂ ਕੋਈ ਪ੍ਰੋਟੈਕਸ਼ਨ ਤੁਸੀਂ ਕਰ ਲਈ ਆਪਣੀ, ਜੇ ਤੁਸੀਂ ਸਮੇਂ ਦੇ ਸਿਰ 'ਤੇ ਇਹਨੂੰ ਜਾਣ ਲਿਆ, ਜਦ ਜ਼ਿਆਦਾ ਸਮਾਂ ਨਹੀਂ ਲਾਇਆ, ਜਦੋਂ ਤੁਹਾਨੂੰ ਲੱਗਦਾ ਕਿ ਹਾਂ ਸਾਡੇ ਘਰ 'ਚ ਬਿਮਾਰੀ ਯਕਦਮ ਆ ਗਈ ਆ, ਠੀਕ ਹੈ, ਘਰ ਦੇ ਵਿੱਚੋਂ ਕੋਈ ਵੀ ਇਲੈਕਟ੍ਰੋਨਿਕ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ, ਠੀਕ ਹੈ, ਤੁਹਾਡਾ ਕੋਈ ਘਰ ਦੇ ਵਿੱਚ ਜਾਨਵਰ ਆ, ਜਾਨਵਰ ਬਿਮਾਰ ਹੋ ਗਿਆ, ਜਾਨਵਰ ਮਰ ਗਿਆ, ਠੀਕ ਹੈ, ਜਾਂ ਘਰ ਦੇ ਵਿੱਚ ਪੇੜ ਸੁੱਕਣ ਲੱਗ ਪਏ, ਦਰੱਖਤ ਸੁੱਕਣ ਲੱਗ ਪਏ, ਠੀਕ ਹੈ, ਜਿਹੜੇ ਘਰ ਦੇ ਵਿੱਚ ਫੁੱਲ ਲਾਏ ਹੁੰਦੇ ਆ ਫੁੱਲ ਸੁੱਕਣੇ ਸ਼ੁਰੂ ਹੋ ਜਾਂਦੇ, ਤੁਲਸੀ ਲਗਾਈ ਜਾਂਦੀ ਤੁਲਸੀ ਸੁੱਕ ਜਾਂਦੀ ਆ, ਜਾਂ ਕੋਈ ਹੋਰ ਵੀ ਤੁਸੀਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਹੁੰਦੀਆਂ, ਜਾਂ ਕੋਈ ਇਲੈਕਟ੍ਰੋਨਿਕ ਸਰਕਟ ਹੋਣ ਲੱਗ ਪੈਂਦਾ, ਠੀਕ ਹੈ, ਕਈ ਕੁਛ ਹੋ ਜਾਂਦਾ। ਇਹ ਸਾਰੇ ਜਿਹੜੇ ਲੱਛਣ ਹੈ ਇਹਨਾਂ ਦੇ ਸ਼ਮਸ਼ਾਨ ਚੜ੍ਹਾਈ ਦੇ ਲੱਛਣ ਹੁੰਦੇ ਆ। ਜਿਹੜੀਆਂ ਬੁਰੀਆਂ ਸ਼ਕਤੀਆਂ ਘਰ ਦੇ ਵਿੱਚ ਜਦੋਂ ਪ੍ਰਵੇਸ਼ ਕਰ ਜਾਂਦੀਆਂ, ਫਿਰ ਉਹ ਉਥਲ ਪੁਥਲ ਕਰਦੀਆਂ, ਉਹ ਫਿਰ ਕੋਈ ਇੱਕ ਦੂਜੇ ਨਾਲ ਤੁਸੀਂ ਲੜੋਗੇ, ਘਰ ਦੇ ਜਿਹੜੇ ਜੀਅ ਇੱਕ ਦੂਜੇ ਨਾਲ ਲੜਨ ਕੁੱਟਣ 'ਤੇ ਆ ਜਾਂਦੇ ਆ, ਮਾਰਨ ਕੁੱਟਣ 'ਤੇ ਆ ਜਾਂਦਾ, ਕੋਈ ਇੱਕ ਦੂਜੇ ਦਾ ਸਿਰ ਪਾੜਦਾ, ਕੋਈ ਹਿੱਸਾ ਮੰਗਦਾ, ਕੋਈ ਜ਼ਮੀਨ ਮੰਗਦਾ, ਕੋਈ ਕਹਿੰਦਾ ਮੈਂ ਘਰੋਂ ਚੱਲ ਜਾਣਾ। ਮਤਲਬ ਇਹਦੇ ਵਿੱਚ ਤਾਂ ਉਹਨਾਂ ਦਾ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ, ਦੋਸ਼ ਤੁਹਾਡੇ ਉੱਤੇ ਜਿਹਨੇ ਲਗਾਇਆ ਉਹਦਾ ਦੋਸ਼ ਹੁੰਦਾ, ਠੀਕ ਹੈ। ਦੋਸ਼ ਲਗਾਉਣ ਵਾਲਾ ਤਾਂ ਦੋਸ਼ ਲਗਾ ਕੇ ਚਲਾ ਗਿਆ, ਇੱਕ ਸਾਈਡ 'ਤੇ ਬਹਿ ਕੇ ਤਮਾਸ਼ਾ ਦੇਖਣ ਲੱਗ ਪਿਆ, ਔਰ ਜਿਸ ਬੰਦੇ ਦੇ ਉੱਤੇ ਲਗਾਇਆ ਦਿੱਤਾ ਉਹਦੀ ਫਿਰ ਉਹ ਪੂਰੀ ਫਿਲਮ ਦੇਖਦਾ ਬੈਠ ਕੇ। ਆਪਣਾ ਉਹਨੇ ਐਪੀਸੋਡ ਤਾਂ ਜਿਹੜਾ ਭਾਵੇਂ 5 ਮਿੰਟ ਦਾ, 10 ਮਿੰਟ ਦਾ, ਅੱਧੇ ਘੰਟੇ ਦਾ ਕਰਤਾ, ਅਤੇ ਉਹਨਾਂ ਦੀ ਜਿਹੜੀ ਸਟੋਰੀ ਆ ਉਹ ਬਹੁਤ ਲੰਬੇ ਟਾਈਮ ਤੱਕ ਦੇਖਦਾ ਫਿਰ। ਸੋ ਦੋਸਤੋ, ਅਸੀਂ ਇਹਨਾਂ ਤੋਂ ਬਚਣਾ ਕਿੱਦਾਂ ਆ, ਠੀਕ ਹੈ। ਇਹ ਤੋਂ ਬਚਿਆ ਜਾ ਸਕਦਾ, ਸਮੇਂ ਰਹਿੰਦੇ ਇਹਦਾ ਇਲਾਜ ਜ਼ਰੂਰੀ ਹੈ, ਠੀਕ ਹੈ। ਇਹਦੇ ਵਿੱਚ ਬਹੁਤ ਢਾਲੇ ਕਰਨੇ ਪੈਂਦੇ ਆ, ਬਹੁਤ ਜਗ੍ਹਾ 'ਤੇ ਢਾਲੇ ਕੀਤੇ ਜਾਂਦੇ ਆ। ਔਰ ਇਹਦੇ ਵਿੱਚ ਹੁੰਦਾ ਕੀ ਹੈ, ਘਰ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਤੁਹਾਡੀਆਂ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜੀਆਂ ਧੀਆਂ ਭੈਣਾਂ ਤੁਹਾਡੀਆਂ, ਉਹਨਾਂ ਦੇ ਨੀਲ ਪੈਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਜਨਾਨੀਆਂ ਦੇ ਨੀਲ ਪੈਂਦੇ ਆ, ਬੰਦੇ ਜਿਹੜੇ ਆ ਬੰਦੇ ਸ਼ਰਾਬ ਪੀਣਾ ਸ਼ੁਰੂ ਕਰਨਗੇ, ਮੀਟ ਖਾਣਾ ਸ਼ੁਰੂ ਕਰ ਦੇਣਗੇ, ਨੋਨ ਵੈਜ ਖਾਣਾ ਸ਼ੁਰੂ ਕਰ ਦੇਣਗੇ। ਇਸ ਤਰ੍ਹਾਂ ਦੀਆਂ ਇਹ ਨਿਸ਼ਾਨੀਆਂ ਜਿਹੜੀਆਂ ਦੇ ਕੇ ਜਾਂਦੇ ਆ, ਆਪਣੀਆਂ ਦਿੰਦੇ ਆ, ਜਿੱਥੋਂ ਤੁਸੀਂ ਪਹਿਚਾਣ ਸਕਦੇ ਆ ਕਿ ਹਾਂ ਸਾਡੇ ਘਰ ਦੇ ਵਿੱਚ ਇੱਕਦਮ ਤਬਦੀਲੀ ਆਈ ਹੈ, ਇੱਕਦਮ ਬਦਲਾਵ ਆਇਆ, ਇਹ ਕਿੱਦਾਂ ਆਇਆ। ਉੱਥੋਂ ਤੁਸੀਂ ਜਾਣ ਜਾਣਾ, ਤੁਸੀਂ ਉਸ ਨੂੰ ਲੰਬਾ ਟਾਈਮ ਨਾ ਪਾਇਓ, ਕਿਉਂ ਕਰਕੇ ਜੇ ਤੁਸੀਂ ਲੰਬਾ ਸਮਾਂ ਪਾਉਂਦੇ ਹੋ ਫਿਰ ਉਹਦਾ ਹੱਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ, ਠੀਕ ਹੈ। ਤੋ ਇਹਦੇ ਵਿੱਚ ਹੁਣ ਤੁਸੀਂ ਕਰਨਾ ਕੀ ਹੈ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ 'ਤੇ ਸ਼ਮਸ਼ਾਨ ਦੀ ਚੜ੍ਹਾਈ ਕਰਾਤੀ ਹੈ, ਠੀਕ ਹੈ, ਤੁਸੀਂ ਕੀ ਕਰਨਾ, ਸ਼ਮਸ਼ਾਨ ਭੈਰੋ, ਜਿਹੜਾ ਸ਼ਮਸ਼ਾਨ ਦਾ ਭੈਰੋ ਹੁੰਦਾ, ਜਿਹੜਾ ਸ਼ਮਸ਼ਾਨ ਭੈਰੋ ਜਿਹੜਾ ਆ, ਸਾਰਾ ਸ਼ਮਸ਼ਾਨ ਜਿਹੜਾ ਆ, ਜਿੰਨਾ ਵੀ ਸ਼ਮਸ਼ਾਨ ਚੱਲਦਾ ਬਾਬੇ ਭੈਰੋ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਚੱਲਦਾ। ਉਹਨਾਂ ਦੀ ਇਜਾਜ਼ਤ ਲੈ ਕੇ ਹੀ ਚੜਾਉਣਾ ਪੈਂਦਾ। ਜਿਹੜਾ ਵੀ ਸ਼ਮਸ਼ਾਨ ਚੜਾਉਂਦਾ ਬਾਬੇ ਭੈਰੋ ਦਾ ਵੀ ਭੋਗ ਨਾਲ ਦੇ ਕੇ ਤੋਰਦਾ। ਸੋ ਅਸੀਂ ਜਿਹੜਾ ਬਾਬਾ ਸ਼ਮਸ਼ਾਨ ਭੈਰੋ ਆ, ਸ਼ਮਸ਼ਾਨ ਭੈਰੋ ਦਾ ਅਸੀਂ ਭੋਗ ਪ੍ਰਸ਼ਾਦ ਦੇਣਾ ਅਤੇ ਉਸ ਜਿਹੜੀਆਂ ਜਿਹੜੀਆਂ ਵੀ ਸਾਡੇ 'ਤੇ ਸ਼ਮਸ਼ਾਨ ਦੀ ਚੜ੍ਹਾਈ ਕਰਵਾਈ ਹੈ, ਅਸੀਂ ਉਸ ਸਾਰੇ ਸ਼ਮਸ਼ਾਨ ਨੂੰ ਵਾਪਸ ਉੱਥੇ ਹੀ ਪਾ ਕੇ ਆਉਣਾ। ਉਹਨੂੰ ਕਿੱਦਾਂ ਕਰਨਾ ਆ, ਤੁਸੀਂ ਹੁਣ ਸੁਣ ਲਓ। ਤੁਸੀਂ ਇਹ ਜਿਹੜਾ ਪ੍ਰਯੋਗ ਹੈ, ਜਿਹੜਾ ਸਮਾਨ ਹੈ, ਜਦੋਂ ਇਸ ਸਮਾਨ ਨੂੰ ਜਦੋਂ ਤੁਸੀਂ ਲੈਣਾ ਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗਣੀਆਂ। ਤੁਸੀਂ ਇੱਕ ਕੁੱਜਾ ਲੈ ਲੈਣਾ, ਇੱਕ ਕੁੱਜੇ ਦੇ ਵਿੱਚ ਕਾਲਾ ਕੱਪੜਾ ਲੈਣਾ, 1.25 ਮੀਟਰ ਦਾ ਕੱਪੜਾ ਲੈਣਾ ਆ। ਉਹਦੇ ਵਿੱਚ ਤੁਸੀਂ 1.25 ਕਿੱਲੋ ਕਾਲੇ ਮਾਂਹ, 1.25 ਕਿੱਲੋ ਕਾਲੇ ਤਿਲ, ਠੀਕ ਹੈ, 1.25 ਕਿੱਲੋ ਕਣਕ ਅਤੇ 1.25 ਕਿੱਲੋ ਚੌਲ, ਅਤੇ ਉਹਦੇ ਵਿੱਚ ਤੁਸੀਂ ਇੱਕ ਸ਼ਰਾਬ ਦਾ ਲੈਣਾ, ਸ਼ਰਾਬ ਦੀ ਬੋਤਲ ਪੂਰੀ ਰੱਖਣੀ ਆ, ਠੀਕ ਹੈ, ਇੱਕ ਸ਼ਰਾਬ ਦੀ ਬੋਤਲ ਲੈਣੀ ਆ। ਔਰ ਥੋੜ੍ਹਾ ਜਿਹਾ ਜਿਹੜੀ ਕਲੇਜੀ ਹੈ ਉਹ ਲੈਣੀ ਆ, ਮੁਰਗੇ ਦੀ ਕਲੇਜੀ ਕਿਤੋਂ ਵੀ ਲੈ ਲਈਓ, ਕਿਉਂ ਕਰਕੇ ਇਹ ਤਾਮਸਿਕ ਭੋਜਨ ਆ, ਸਾਰਾ ਤਾਮਸਿਕ ਨਾਲ ਹੀ ਠੀਕ ਹੋਣਾ, ਸਾਤਵਿਕ ਨਾਲ ਨਹੀਂ ਹੋਣਾ, ਠੀਕ ਹੈ। ਉਹਦੇ ਵਿੱਚ ਕਲੇਜੀ ਪਾ ਲੈਣੀ ਆ। ਉਸ ਤੋਂ ਬਾਅਦ ਤੁਸੀਂ ਕਿੱਲਾਂ ਪਾ ਲੈਣੀਆਂ ਵਿੱਚ, 7 ਕਿੱਲਾਂ ਪਾਉਣੀਆਂ ਇਹ। ਉਸ ਤੋਂ ਬਾਅਦ ਤੁਸੀਂ ਲੱਡੂ ਪਾਣੇ ਆ, ਲੱਡੂ ਪਾਣੇ ਆ, ਪਤਾਸੇ ਪਾਉਣੇ ਆ, ਠੀਕ ਹੈ, ਲੌਂਗ ਪਾਣੇ ਆ। ਇਹ ਸਾਰਾ ਸਮਾਨ ਤੁਸੀਂ ਇਕੱਠਾ ਕਰਨਾ। ਤੁਸੀਂ ਕੀ ਕਰਨਾ, ਜਿੰਨੇ ਵੀ ਤੁਹਾਡੇ ਘਰ ਦੇ ਜੀਅ ਹੈ ਤਾਂ ਉਹਨਾਂ ਦੇ ਸਿਰ ਤੋਂ ਕੁੱਜਾ ਘੁਮਾ ਲੈਣਾ 7 ਵਾਰ ਪੁੱਠਾ। 7 ਵਾਰ ਕੁੱਜਾ ਘੁਮਾ ਕੇ ਪੁੱਠਾ ਤੁਸੀਂ ਜਿਹੜਾ ਇਹ ਕੁੱਜਾ ਆ, ਜਦੋਂ ਘਰੋਂ ਚੱਲਣਾ, ਜਦੋਂ ਕੁੱਜੇ ਨੂੰ ਘੁਮਾ ਲਿਆ ਸਾਰੇ ਘਰ ਦੇ ਜੀਆਂ ਤੋਂ, ਸਾਰੇ ਪੂਰੇ ਘਰ ਤੋਂ ਘੁਮਾਉਣਾ, ਠੀਕ ਹੈ। ਘਰ ਤੋਂ ਘੁਮਾ ਕੇ ਪੂਰਾ A to Z ਕੋਈ ਵੀ ਜਗ੍ਹਾ ਨਹੀਂ ਛੱਡਣੀ, ਬਾਥਰੂਮ ਤੱਕ ਤੋਂ ਸਾਰਾ ਕੁਝ ਤੁਸੀਂ ਲੈ ਕੇ ਘੁਮਾਉਣਾ ਹੀ ਘੁਮਾਉਣਾ ਆ। ਜਦੋਂ ਇਹ ਕੁੱਜਾ ਘੁਮਾ ਲਿਆ, ਤੁਸੀਂ ਅਗਰਬੱਤੀਆਂ ਲਾ ਕੇ ਬਾਬੇ ਭੈਰੋ ਅੱਗੇ, ਬਾਬੇ ਸ਼ਮਸ਼ਾਨ ਭੈਰੋ ਅੱਗੇ ਘਰੋਂ ਚੱਲਣ ਲੱਗੇ ਫਰਿਆਦ ਕਰਨੀ ਆ, 2 ਅਗਰਬੱਤੀਆਂ ਲਾਉਣੀਆਂ ਕਿ ਬਾਬਾ ਸ਼ਮਸ਼ਾਨ ਭੈਰੋ, ਇਹ ਤੇਰਾ ਭੋਗ ਪ੍ਰਸ਼ਾਦ ਜੋ ਵੀ ਹੈ ਸਾਡੇ ਘਰ ਦੇ ਉੱਤੇ ਜਿੰਨੀ ਵੀ ਸ਼ਮਸ਼ਾਨ ਦੀ ਚੜ੍ਹਾਈ ਕਰਾਈ ਹੈ, ਸ਼ਮਸ਼ਾਨ ਚੜ੍ਹਾਇਆ ਗਿਆ ਸਾਡੇ ਉੱਤੇ, ਕਿਸੇ ਨੇ ਵੀ ਚੜ੍ਹਾਇਆ, ਉਹ ਇਹ ਸ਼ਮਸ਼ਾਨ ਤੁਸੀਂ ਆਪਣੇ ਕੋਲ ਵਾਪਸ ਲੈ ਜਾਓ, ਜਿੱਥੋਂ ਆਇਆ ਉੱਥੇ ਜਾਵੇ, ਸਾਨੂੰ ਤੰਗ ਨਾ ਕਰੇ, ਸਾਨੂੰ ਪਰੇਸ਼ਾਨ ਨਾ ਕਰੇ। ਤੁਸੀਂ ਇਹ ਜਿਹੜਾ ਕੰਮ ਹੈ ਮੱਸਿਆ ਵਾਲੇ ਦਿਨ ਕਰਨਾ ਹੈ, ਠੀਕ ਹੈ। ਮੱਸਿਆ ਵਾਲੇ ਦਿਨ ਇਹ ਰਾਤ ਨੂੰ ਕੰਮ ਹੋਣਾ 10 ਵਜੇ ਤੋਂ ਬਾਅਦ। ਅਤੇ ਇਹ ਜਿਹੜਾ ਕੁੱਜਾ ਆ, ਜਿਹੜਾ ਕੁੱਜਾ ਤੁਸੀਂ ਲਿਜਾ ਕੇ ਸ਼ਮਸ਼ਾਨ ਦੇ ਵਿੱਚ ਰੱਖ ਦੇਣਾ, ਜਿੱਥੇ ਚਿਤਾ ਜਲਦੀ ਹੁੰਦੀ ਹੈ, ਚਿਤਾ ਜਲਦੀ ਉੱਥੇ ਕਿਤੇ ਵੀ ਤੁਸੀਂ ਸਮਾਨ ਦਾ ਕੁੱਜਾ ਰੱਖ ਕੇ ਆਉਣਾ। ਜਦੋਂ ਸ਼ਮਸ਼ਾਨ ਦੇ ਵਿੱਚ ਜਾਣਾ, ਐਂਟਰ ਕਰਨਾ, ਉੱਥੇ ਵੀ ਤੁਹਾਨੂੰ ਐਂਟਰ ਇੱਦਾਂ ਨਹੀਂ ਹੋਣ ਦੇਣਾ, ਬਹੁਤ ਦਿੱਕਤਾਂ ਆਉਣੀਆਂ। ਤੁਸੀਂ ਬਾਬੇ ਸ਼ਮਸ਼ਾਨ ਭੈਰੋ ਨੂੰ ਫਰਿਆਦ ਕਰ ਲੈਣੀ ਕਿ ਬਾਬਾ ਸ਼ਮਸ਼ਾਨ ਭੈਰੋ, ਤੇਰਾ ਭੋਗ ਪ੍ਰਸ਼ਾਦ ਲੈ ਕੇ ਆਏ ਹਾਂ, ਸਾਨੂੰ ਸ਼ਮਸ਼ਾਨ ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਦੇ ਦਿਓ। ਤੁਹਾਨੂੰ ਸ਼ਮਸ਼ਾਨ ਦੀ ਕੋਈ ਚੀਜ਼ ਤੰਗ ਨਹੀਂ ਕਰੇਗੀ। ਤੁਸੀਂ ਜਿੱਦਾਂ ਹੀ ਸ਼ਮਸ਼ਾਨ ਦਾ ਸਮਾਨ ਰੱਖੋਗੇ, ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਘਰ ਆ ਕੇ ਹੱਥ ਮੂੰਹ ਧੋ ਲੈਣੇ ਚੰਗੀ ਤਰ੍ਹਾਂ। ਤੁਹਾਡਾ ਜਿਹੜਾ ਕੰਮ ਹੈ ਤੁਸੀਂ ਇੱਕ ਵਾਰ ਕਰੋਗੇ, ਤੁਹਾਨੂੰ ਹਫ਼ਤੇ 'ਚ ਹੀ ਇਹਦਾ ਰਿਜ਼ਲਟ ਮਿਲ ਜਾਊਗਾ। ਇਹ ਸੀ ਸ਼ਮਸ਼ਾਨ ਚੜ੍ਹਾਈ ਦੀ ਜਿਹੜੀ ਤੋਂ ਬਚਣ ਵਾਸਤੇ ਵਿਧੀ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ।